ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਪੁਦੀਨੇ ਤੇ ਧਨੀਏ ਦੀ ਚਟਣੀ। ਇਹਦੇ ਵਿੱਚ ਆਪਾਂ ਪਾਵਾਂਗੇ ਸਾਫ਼ ਕਰਕੇ ਥੋੜ੍ਹੇ ਥੋੜ੍ਹੇ ਨਾਲੋਂ ਲਾਹ ਕੇ ਪੱਤੇ ਪੱਤੇ ਆਪਾਂ ਸਾਰੇ ਤੋੜ ਕੇ ਰੱਖ ਲਏ ਨੇ ਤੇ ਧਨੀਆ ਵੀ ਆਪਾਂ ਸਾਫ਼ ਕਰਕੇ ਰੱਖ ਲਿਆ ਤੇ ਹਰੀ ਮਿਰਚ ਚਾਰ ਪੰਜ ਆਪਾਂ ਹਰੀਆਂ ਮਿਰਚਾਂ ਪਾਵਾਂਗੇ, ਕਿਉਂਕਿ ਮੈਂ ਥੋੜ੍ਹੀ ਜਿਹੀ ਵੱਧ ਬਣਾਉਣ ਲੱਗੀ ਹਾਂ। ਤੇ ਇੱਕ ਆਪਾਂ ਜਿਹੜੇ ਆਪਣੇ ਹੁੰਦੇ ਨੇ ਹਰੇ ਪਿਆਜ਼, ਦੋ ਮੈਂ ਉਹ ਕੱਟ ਲਏ ਨੇ ਤੇ ਦੋ ਪਿਆਜ਼ ਮੈਂ ਵੱਡੇ ਕੱਟ ਲਏ ਨੇ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ, ਥੋੜ੍ਹੀ ਜਿਹੀ ਆਪਾਂ ਪਾਵਾਂਗੇ ਦੇਗੀ ਮਿਰਚ ਥੋੜ੍ਹੀ ਜਿਹੀ, ਕਿਉਂਕਿ ਥੋੜ੍ਹਾ ਜਿਹਾ ਰੰਗਤ ਜਿਹੀ ਹੋ ਜੂਗੀ। ਤੇ ਇਹ 'ਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਜੀਰਾ ਤੇ ਕਾਲੀ ਮਿਰਚ ਤੇ ਚਾਟ ਮਸਾਲਾ। ਤੇ ਬਾਅਦ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਇੱਕ ਇੱਕ ਦੋ ਚਮਚੇ ਆਪਾਂ ਦਹੀਂ ਦੇ ਪਾਵਾਂਗੇ ਤੇ ਬਾਕੀ ਪਾਵਾਂਗੇ ਆਪਾਂ ਇਮਲੀ ਦੀ ਚਟਨੀ। ਚਲੋ ਆਪਾਂ ਹੁਣ ਕਰਦੇ ਹਾਂ ਸਟਾਰਟ। ਦੋ ਵਾਰ ਕਰਕੇ ਆਪਾਂ ਕਰਾਂਗੇ। ਹਾਂਜੀ, ਆਪਾਂ ਇਹਨੂੰ ਇਹਦੇ ਵਿੱਚ ਕੱਢ ਲਾਂਗੇ। ਜੇ ਆਪਾਂ ਸਾਰਾ ਪਾਉਂਦੇ ਹਾਂ ਤਾਂ ਚੰਗੀ ਤਰ੍ਹਾਂ ਪੀਸ ਨਹੀਂ ਹੋਣਾ ਹੈਗਾ। ਉਸ ਤੋਂ ਬਾਅਦ ਆਪਾਂ ਜਿਹੜੇ ਪਿਆਜ਼ ਨੇ ਹੁਣ ਸਾਰੇ ਪਾ ਲਾਂਗੇ। ਥੋੜ੍ਹਾ ਜਿਹਾ ਆਪਾਂ ਜੀਰਾ ਵੀ ਇਹਦੇ ਵਿੱਚ ਹੀ ਪਾ ਦਾਂਗੇ, ਨਾਲ ਮਿਕਸ ਹੋ ਜਾਊਗਾ ਸਾਬਤਾ ਦਾ। ਬਾਕੀ ਚੀਜ਼ਾਂ ਆਪਾਂ ਬਾਅਦ ਚ ਪਾਉਂਦੇ ਹਾਂ।
ਲਓ ਜੀ, ਚਟਨੀ ਆਪਣੀ ਚੰਗੀ ਤਰ੍ਹਾਂ ਪਿਸ ਕੇ ਤਿਆਰ ਹੋ ਗਈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚਾ ਦਹੀਂ ਦਾ ਪਾ ਦਾਂਗੇ, ਡੇਢ ਕੀ ਪਾ ਲਾਂਗੇ। ਇੱਕ ਆਪਾਂ ਪਾਵਾਂਗੇ ਦੋ ਤੋਂ ਢਾਈ ਚਮਚੇ ਆਪਾਂ ਪਾਵਾਂਗੇ ਇਮਲੀ ਦੀ ਜਿਹੜੀ ਆਪਾਂ ਬਣਾ ਕੇ ਰੱਖੀ ਹੈ ਪੱਤ। ਇੱਕ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਨਮਕ ਦਾ, ਤੁਸੀਂ ਸਵਾਦ ਅਨੁਸਾਰ ਵੀ ਪਾ ਸਕਦੇ ਹੋ। ਥੋੜ੍ਹੀ ਜਿਹੀ ਆਪਾਂ ਇਹ 'ਚ ਦੇਗੀ ਮਿਰਚ ਪਾਵਾਂਗੇ, ਉਹਦੇ ਨਾਲ ਥੋੜ੍ਹਾ ਜਿਹਾ ਲੁੱਕ ਜਿਹੀ ਵਧੀਆ ਆ ਜਾਊਗੀ, ਜ਼ਿਆਦਾ ਹਰੀ ਨਹੀਂ ਰਹੂ। ਇੱਕ ਚਮਚਾ ਪਾ ਦਿੰਦੇ ਆਪਾਂ ਕਾਲੀ ਮਿਰਚ, ਥੋੜ੍ਹਾ ਜਿਹਾ ਪਾ ਦਿੰਦੇ ਵਿੱਚ ਚਾਟ ਮਸਾਲਾ। ਇਹ ਚਟਨੀ ਤੁਸੀਂ ਪਕੌੜਿਆਂ ਨਾਲ ਵੀ ਖਾ ਸਕਦੇ ਹੋ ਤੇ ਰੋਟੀ ਪਰੌਂਠੇ ਨਾਲ ਵੀ ਖਾ ਸਕਦੇ ਹੋ, ਜਿਵੇਂ ਵੀ ਤੁਹਾਨੂੰ ਠੀਕ ਲੱਗੂ ਤੁਸੀਂ ਬਣਾ ਕੇ ਦੇਖਿਓ।